ਜਲੰਧਰ ਵੈਸਟ ਹਲਕੇ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਕੁਝ ਲੋਕਾਂ ਦੇ ਵੱਲੋਂ ਚੱਲ ਰਹੇ ਜਾਗਰਣ ਦੇ ਵਿੱਚ ਵਿਘਨ ਪਾਇਆ ਗਿਆ, ਜਿਸ ਤੋਂ ਬਾਅਦ ਹਿੰਦੂ ਸੰਗਠਨ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ, ਪਰ ਆਰੋਪ ਇਹ ਹੈ ਕਿ ਕਾਰਵਾਈ ਕੋਈ ਨਹੀਂ ਹੋਈ, ਜਿਸ ਦੇ ਤਹਿਤ ਅੱਜ ਜਲੰਧਰ ਦੀ ਭਾਜਪਾ ਇਕਾਈ ਹਿੰਦੂ ਸੰਗਠਨ ਦੇ ਨਾਲ ਪੁਲਿਸ ਕਮਿਸ਼ਨਰ ਨੂੰ ਇਸ ਬਾਬਤ ਮੰਗ ਪੱਤਰ ਦੇਣ ਲਈ ਪਹੁੰਚੇ ਨੇ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਤੇ ਭਾਜਪਾ ਆਗੂ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਮਾਤਾ ਰਾਣੀ ਦੇ ਜਾਗਰਣ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਖਲਲ ਪਾਇਆ ਗਿਆ ਹੈ, ਕੋਈ ਦੁਸ਼ਟ ਹੀ ਕਰ ਸਕਦਾ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੂੰ ਕਈ ਵਾਰ ਇਸ ਬਾਬਤ ਕਾਰਵਾਈ ਦੀ ਮੰਗ ਕਰ ਚੁੱਕੇ ਹਾਂ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਬੀਤੇ ਦਿਨੀ ਸ਼ੀਤਲ ਅੰਗੁਰਾਲ ਆਪਣੇ ਸੋਸ਼ਲ ਮੀਡੀਆ ਪੇਜ ਤੇ ਲਾਈਵ ਹੋਏ ਸੀ। ਸਾਬਕਾ ਮੰਤਰੀ ਅਤੇ ਆਪਣੀ ਪਾਰਟੀ ਦੇ ਨੇਤਾ ਮਨੋਰੰਜਨ ਕਾਲੀਆ ਤੇ ਸਵਾਲ ਚੱਕਦਿਆਂ ਉਹਨਾਂ ਨੇ ਰੋਸ ਜ਼ਾਹਰ ਕੀਤਾ ਸੀ। ਇਸ ਬਾਬਤ ਉਹਨਾਂ ਤੋਂ ਪੁੱਛੇ ਗਏ ਸਵਾਲ ਤੇ ਉਹਨਾਂ ਕਿਹਾ ਕਿ ਇਸ ਬਾਰੇ ਪਾਰਟੀ ਨੂੰ ਇਤਲਾਹ ਕਰ ਦਿੱਤਾ ਗਿਆ ਹੈ, ਪਾਰਟੀ ਦਾ ਜੋ ਫੈਸਲਾ ਹੋਏਗਾ ਉਹਨਾਂ ਨੂੰ ਮਨਜ਼ੂਰ ਹੋਵੇਗਾ। ਸ਼ੀਤਲ ਨੇ ਕਿਹਾ ਕਿ ਪਰ ਜੇਕਰ ਉਸ ਦੇ ਉੱਤੇ ਕੋਈ ਉਂਗਲ ਖੜੀ ਕਰਦਾ ਹੈ, ਚਾਹੇ ਉਸ ਦੀ ਪਾਰਟੀ ਹੋਵੇ, ਤਾਂ ਮੈਂ ਉਸ ਦਾ ਵਿਰੋਧ ਜ਼ਰੂਰ ਕਰਾਂਗਾ।
ਜਲੰਧਰ ਵਾਸੀਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਕਿ ਅੱਜ ਇੱਕ ਜਲੰਧਰ ਸ਼ਹਿਰ ਦੇ ਵਿੱਚ, ਹਾਂਜੀ, ਕੀ ਗਿਆ, ਜਲੰਧਰ ਸ਼ਹਿਰ ਦੇ ਵਿੱਚ ਇੱਕ ਪਿਛਲੇ ਕਾਫੀ ਦਿਨਾਂ ਤੋਂ ਇੱਕ ਮਸਲਾ, ਬੜਾ ਗੰਭੀਰ ਮਸਲਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਲੋਕ ਦੇਖ ਰਹੇ ਆ। ਇੱਕ ਹਿੰਦੂ ਵਿਰੋਧੀ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਹਿੰਦੂ ਵਿਰੋਧੀ ਜਿਹੜਾ ਪ੍ਰਸ਼ਾਸਨ ਕੰਮ ਕਰ ਰਿਹਾ, ਹਿੰਦੂ ਵਿਰੋਧੀ ਜਿਹੜਾ ਇੱਕ ਮੰਤਰੀ ਦਾ ਜਿਹੜੀ ਇੱਕ ਸ਼ਹਿ ਇੱਕ ਆਦਮੀ ਨੂੰ ਜਿਹਨੇ ਮਹਾਮਾਈ ਦੇ ਜਾਗਰਣ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਹਿੰਦੂ ਸੰਗਠਨ ਜਲੰਧਰਾਂ ਦੇ ਵੀ ਉਹਨਾਂ ਨੇ ਆਵਾਜ਼ ਉਠਾਈ, ਕਿਸੇ ਦੀ ਵੀ ਗੱਲ ਨਹੀਂ ਸੁਣੀ ਗਈ। ਅੱਜ ਭਾਰਤੀ ਜਨਤਾ ਪਾਰਟੀ ਸੀਨੀਅਰ ਲੀਡਰਸ਼ਿਪ ਜਲੰਧਰ ਵੈਸਟ ਦੇ ਇਸ ਮੁੱਦੇ ਦੇ ਉੱਤੇ ਆਈ ਹੈ। ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਕਦੀ ਜਦੋਂ ਅੱਤਵਾਦ ਦਾ ਦੌਰ ਸੀ, ਉਦੋਂ ਵੀ ਕਦੀ ਹਿੰਦੂਆਂ ਦੇ ਪ੍ਰੋਗਰਾਮ ਕਦੀ ਜਾਂ ਹਿੰਦੂਆਂ ਦੇ ਉੱਤੇ ਇਦਾਂ ਆਂਚ ਨਹੀਂ ਆਈ ਜੋ ਅੱਜ ਦੇ ਸਮੇਂ ਦੇ ਵਿੱਚ ਅੱਜ ਦੀ ਜਿਹੜੀ ਸਰਕਾਰ, ਜਿਹੜੀ ਇੱਕ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਪ੍ਰਤੀ ਕੰਮ ਕਰ ਰਹੇ ਹਾਂ, ਲੋਕਾਂ ਪ੍ਰਤੀ ਅਸੀਂ ਲੋਕ ਆਮ ਗਰੀਬਾਂ ਦੀ ਸਰਕਾਰ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਹੀ ਮੰਤਰੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਦਬਾਅ ਦੇ ਉੱਤੇ ਕਹਿ ਰਿਹਾ ਕਿ ਇੱਕ ਐਸੇ ਇਨਸਾਨ ਨੇ ਜਿਹਨੇ ਮਹਾਮਾਈ ਦੇ ਜਾਗਰਣ ਨੂੰ ਰੋਕਿਆ, ਸਟੇਜ ਲਾਉਣ ਤੋਂ ਰੋਕਿਆ, ਤੋੜਨ ਦੀ ਕੋਸ਼ਿਸ਼ ਕੀਤੀ, ਗਾਲੀਆਂ ਦੇ ਰਿਹਾ ਵੀਡੀਓ ਦੇ ਵਿੱਚ, ਅੱਜ ਉਸ ਬੰਦੇ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਪਿਛਲੇ ਕਿੰਨੇ ਦਿਨਾਂ ਤੋਂ। ਪਰ ਇਸ ਕਰਕੇ ਕਿਸ ਚੀਜ਼ ਦਾ ਦਬਾਅ ਹੈ ਸਰਕਾਰ ਤੇ? ਜੇ ਅੱਜ ਹਿੰਦੂ ਨਹੀਂ ਸੇਫ ਹੈ, ਅੱਜ ਹਿੰਦੂਆਂ ਨੂੰ ਅੱਜ ਇੱਦਾਂ ਦਬ ਕੇ ਰਹਿਣਾ ਪਏਗਾ, ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਕਿਸ ਮੁੱਦੇ ਦੇ ਉੱਤੇ ਆਪਣੀ ਜਿਹੜੀ ਸਰਕਾਰ ਦੀ ਜਿਹੜੀ 3.25 ਸਾਲ ਦੀ ਕਾਰਗੁਜ਼ਾਰੀ ਦੱਸ ਰਹੀ ਹੈ। ਹਾਲਾਤ ਪਹਿਲੇ ਹੀ ਬਹੁਤ ਵਿਗੜੇ ਹੋਏ ਆ। ਪੁਲਿਸ ਕਮਿਸ਼ਨਰ ਨੂੰ ਚੇਤਾਵਨੀ ਵੀ ਦੇ ਰਹੇ ਹਾਂ ਅੱਜ ਕਿ ਅਗਰ ਉਹਦੇ ਖਿਲਾਫ FIR ਨਹੀਂ ਕੀਤੀ ਗਈ, ਉਹਦੇ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਜਲੰਧਰ ਵੈਸਟ ਦੇ ਵਿੱਚ ਵੱਡਾ ਰੋਸ ਕਰੇਗੀ। ਅਗਰ ਉਹਦੇ 'ਚ ਵੀ ਨਹੀਂ, ਪ੍ਰਸ਼ਾਸਨ ਦੇ ਜੇ ਕੰਨਾਂ ਦੇ ਵਿੱਚ ਅਗਰ ਉਹਨਾਂ ਦੀ ਆਵਾਜ਼ ਨਹੀਂ ਪਹੁੰਚੀ, ਆਉਣ ਵਾਲੇ ਦਿਨਾਂ 'ਚ ਪੂਰੇ ਪੰਜਾਬ ਦੇ ਉੱਤੇ ਮੁੱਦਾ ਲੈ ਕੇ ਜਾਇਆ ਜਾਏਗਾ। ਖਾਸ ਕਰਕੇ ਲੁਧਿਆਣਾ ਇਲੈਕਸ਼ਨ ਦੇ ਵਿੱਚ ਵੀ ਇਸ ਮੁੱਦੇ ਨੂੰ ਉਠਾਇਆ ਜਾਏਗਾ ਕਿ ਅਗਰ ਸਾਡੇ ਦੇਵੀ ਦੇਵਤਿਆਂ ਦੇ ਉੱਤੇ ਅਗਰ ਜਿਹੜੇ ਲੋਕ ਅੱਜ ਟਿੱਪਣੀਆਂ ਕਰਨ ਜਾਂ ਉਹਨਾਂ ਦੇ ਉੱਤੇ ਭੱਦੀ ਸ਼ਬਦਾਵਲੀ ਬੋਲਣ, ਅਗਰ ਉਹ ਲੋਕ ਇੱਥੇ ਆਪਣੇ ਆਪ ਨੂੰ ਖੁੱਲੇ ਆਜ਼ਾਦ ਘੁੰਮ ਰਹੇ ਆ, ਉਹਨਾਂ ਲੋਕਾਂ ਨੂੰ ਆਜ਼ਾਦ ਘੁੰਮਣ ਨਹੀਂ ਦਿੱਤਾ ਜਾਏਗਾ।
ਸ਼ੀਤਲ ਜੀ, ਕੀ ਕਾਰਨ ਕੀ ਸੀ?
ਕਾਰਵਾਈ ਨਹੀਂ ਹੋ ਰਹੀ ਤੇ ਮਨਸ਼ਾ ਕੀ ਲੱਗ ਰਹੀ ਤੁਹਾਨੂੰ?
ਮਨਸ਼ਾ ਸਰਕਾਰ ਦੇ ਉਹਨਾਂ ਦੇ ਐਮਕੇ ਪ੍ਰਾਪਰਟੀ ਡੀਲਰ ਦਾ ਕੋਈ ਦੁਕਾਨ ਹੈ, ਮੈਂ ਬਈ ਨਾਮ ਨਹੀਂ ਜਾਣਦਾ, ਪਰ ਸਰਕਾਰ ਪੂਰਾ ਸੈਂਟਰ ਦੇ ਰਹੀ ਹੈ। ਸਰਕਾਰ ਦਾ ਇੱਕ ਮੰਤਰੀ, ਕਰਪਟ ਮੰਤਰੀ ਜਿਹੜਾ ਸਰਕਾਰ ਦਾ ਜਲੰਧਰ ਦੇ ਵਿੱਚ, ਉਹਦਾ ਜਿਹੜਾ ਪਰਿਵਾਰ ਹੈ ਉਸ ਬੰਦੇ ਦੇ ਨਾਲ ਖੜਾ ਹੈ। ਮੈਨੂੰ ਲੱਗਦਾ ਕਿ ਉੱਥੋਂ ਵੀ ਕੋਈ ਆਣ ਜਿਹੜੀ ਆਮਦਨ ਦਾ ਕੋਈ ਸਾਧਨ ਹੈ, ਇਸ ਕਰਕੇ ਲੱਗਦਾ ਕਿ ਉਸ ਬੰਦੇ ਦੇ ਇਹਨਾਂ ਦਾ ਹੱਥ ਹੈ। ਆਉਣ ਵਾਲੇ ਦਿਨ ਚ ਉਹਦਾ ਵੀ ਮੈਨੂੰ ਲੱਗਦਾ ਕਿ ਪੋਲ ਖੋਲ੍ਹਣੀ ਪੈਣੀ ਹੈ ਕਿ ਕਿਉਂ ਇੱਕ ਬੰਦੇ ਦੇ ਉੱਤੇ ਦਿੱਤਾ ਜਾ ਰਿਹਾ। ਹਜ਼ਾਰਾਂ ਵੋਟਰਾਂ, ਹਜ਼ਾਰਾਂ ਲੋਕ ਪੰਜਾਬ ਦੇ ਹਿੰਦੂ, ਉਹਨਾਂ ਦੇ ਜਿਹੜੀ ਠੇਸ ਪਹੁੰਚਾਈ ਜਾ ਰਹੀ ਹੈ ਇੱਕ ਬੰਦੇ ਨੂੰ ਖੁਸ਼ ਕਰਨ ਦੇ ਲਈ।
ਜਿਹੜੇ ਆਪਣੇ ਵਿਘਨ ਪਾਏ ਗਏ, ਤੇ ਇਹਦਾ ਕਾਰਨ ਕੀ ਮੰਨਦੇ? ਕਿਉਂਕਿ ਇੱਕ ਚਾਹੇ
ਇਹਦਾ ਕਾਰਨ ਹੈ ਕਿ ਮੈਨੂੰ ਲੱਗਦਾ ਕਿ ਉਹ ਹਿੰਦੂ ਵਿਰੋਧੀ ਹੈ, ਉਹਨਾਂ ਨੂੰ ਦੇਵੀ ਦੇਵਤਾ ਨਾਲ ਪਿਆਰ ਨਹੀਂ ਹੈ। ਜਿਸ ਦੇਵੀ ਦੇਵਤਾ ਨੇ ਇਸ ਹਿੰਦੁਸਤਾਨ ਦੇ ਉੱਤੇ ਜਿਨ੍ਹਾਂ ਦਾ ਰਹਿਬਰਾਂ ਦਾ ਸੀ, ਜਿਨ੍ਹਾਂ ਦੀ ਧਰਤੀ ਤੇ ਜੀ ਰਹੇ ਆ, ਅੱਜ ਉਹਨਾਂ ਨੂੰ ਉਸ ਧਰਤੀ ਨੂੰ ਨਹੀਂ ਪਸੰਦ ਕਰ ਰਿਹਾ। ਤੇ ਸਰਕਾਰ ਦੇਖੋ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ। ਪ੍ਰਸ਼ਾਸਨ ਦਬਾਅ ਬਣਾ ਰਿਹਾ ਕਿ ਰਾਜੀਨਾਮਾ ਕੀਤਾ ਜਾਵੇ, ਕੰਪਰੋਮਾਈਜ਼ ਕੀਤਾ ਜਾਏ। ਇੱਕ ਬੰਦੇ ਦੇ ਪਿੱਛੇ ਪੂਰਾ ਪ੍ਰਸ਼ਾਸਨ ਲੋਕਾਂ ਨੂੰ ਡਰਾ ਕੇ ਕਹਿ ਰਿਹਾ ਕਿ ਨਹੀਂ, ਇਹ ਕੰਪਰੋਮਾਈਜ਼ ਕੀਤਾ ਜਾਏ। ਸਾਨੂੰ ਦੱਸਿਆ ਜਾਏ ਕਿ ਕਿਹੜੀ ਐਡੀ ਵੱਡੀ ਜਿਹੜੀ ਸਰਕਾਰ ਦਾ ਜਿਹੜਾ ਦਬਾਅ ਹੈ, ਕਿਸ ਚੀਜ਼ ਦਾ ਦਬਾਅ ਹੈ?
ਇਸ ਮਸਲੇ ਤੇ ਕਾਫੀ ਦਿਨ ਪਹਿਲਾਂ ਜਿਹੜੀ
ਨਹੀਂ, ਹੁਣ ਮਸਲਾ ਇਹ ਜਿਹੜਾ ਮਸਲਾ ਹੈ, ਇਹਨੂੰ ਬੰਦ ਕਰਨਾ ਵੀ ਆਂਦਾ, ਤੁਹਾਨੂੰ ਚਾਲੂ ਕਰਨਾ ਵੀ ਆਂਦਾ। ਅੱਜ ਭਾਰਤੀ ਜਨਤਾ ਪਾਰਟੀ ਮੈਦਾਨ 'ਚ ਕੂਦ ਗਈ ਹੈ। ਅਗਰ ਪਰਚਾ ਨਹੀਂ ਦਿੱਤਾ ਗਿਆ, ਜਲੰਧਰ ਵੈਸਟ ਦੇ ਜਾਂ ਜਲੰਧਰ ਸ਼ਹਿਰ ਦੇ ਵਿੱਚ ਵੱਡਾ ਰੋਡ ਮਾਰਚ ਕੱਢਿਆ ਜਾਏਗਾ ਔਰ ਚੌਂਕਾਂ ਨੂੰ ਜਾਮ ਕਰਾਂਗੇ। ਜਦ ਤੱਕ ਅਰੈਸਟ ਨਹੀਂ ਹੋਈ, ਤਦ ਤੱਕ ਉਸ ਚੌਂਕ 'ਚ ਮੈਂ ਨਹੀਂ ਉੱਠਾਂ।
ਸ਼ੀਤਲ ਜੀ।
ਅੱਛਾ ਸ਼ੀਤਲ ਜੀ, ਇੱਕ ਨਾ ਤੁਹਾਡੇ ਹੀ ਬੀਜੇਪੀ ਦੇ ਲੀਡਰ ਨੇ ਮਨੋਰੰਜਨ ਕਾਲੀਆ ਹੋਰਾਂ ਨੇ, ਉਹਨਾਂ ਨੇ ਬੀਤੇ ਦਿਨ ਹੀ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਦੇ ਵਿੱਚ ਜਿਹੜਾ ਹੈਗਾ ਹੈ ਉਹ ਕਈ ਸਵਾਲ ਚੁੱਕੇ।
ਮੈਂ ਪਾਰਟੀ ਦੇ ਧਿਆਨ 'ਚ ਲੈ ਕੇ ਆਇਆ, ਜੋ ਹੋਏਗਾ ਪਾਰਟੀ ਉਹ ਤੇ ਨਿਰਣੇ ਲਏਗੀ। ਮੇਰੀ ਸੀਨੀਅਰ ਪਾਰਟੀ ਹੈ, ਮੇਰੀ ਪਾਰਟੀ ਦੇ ਮੈਂ ਕੋਈ ਛੋਟਾ ਜਿਹਾ ਕਾਰਜਕਰਤਾ। ਅੱਜ ਮੈਂ ਧਾਰਮਿਕ ਮੁੱਦੇ ਤੇ ਆਏ ਆ ਸਾਰੇ ਸਾਰੇ ਸਾਥੀ।
ਨਹੀਂ, ਇੰਨਾ ਦੱਸ ਦਿਓ ਜੀ, ਨਿਤਿਨ ਕੋਹਲੀ ਦਾ ਤੁਹਾਡੇ ਨਾਲ ਲਿੰਕ ਹੈ ਜਾਂ ਨਹੀਂ ਹੈ ਜੋ
ਮੇਰਾ ਸਾਰੇ ਜਲੰਧਰ ਸ਼ਹਿਰ ਨਾਲ ਲਿੰਕ ਆ ਮੇਰਾ। ਇਹ ਆਪਣੀ ਆਪਣੀ ਕਪੈਸਿਟੀ ਹੈ ਬੰਦੇ ਦੀ। ਮੇਰਾ ਤੁਹਾਡੇ ਨਾਲ ਬਹੁਤ ਲਿੰਕ ਆ, ਤੁਹਾਡੇ ਨਾਲ ਮੇਰਾ ਪੱਤਰਕਾਰਾਂ ਨਾਲ ਮੇਰਾ ਬੜਾ ਪਿਆਰ ਹੈ, ਕਿਉਂਕਿ ਮੈਨੂੰ ਤੁਸੀਂ ਇਸ ਲਾਇਕ ਬਣਾਇਆ। ਮੇਰੇ ਪੱਤਰਕਾਰ ਜਿਹੜੇ ਮੇਰੇ ਵੀਰ, ਉਹਨਾਂ ਨੇ ਮੈਨੂੰ ਇਸ ਲਾਇਕ ਬਣਾਇਆ। ਪਰ ਭਾਰਤੀ ਜਨਤਾ ਪਾਰਟੀ ਦਾ ਮੈਂ ਸਿਪਾਹੀ ਹਾਂ, ਦਿਨ ਰਾਤ ਮੈਂ ਮਿਹਨਤ ਕਰਦਾ ਪਾਰਟੀ ਦੇ ਲਈ, ਮੈਂ ਖੜਾ, ਪਰ ਜਿਹੜਾ ਬੰਦਾ ਮੇਰੇ ਤੋਂ ਉਂਗਲੀ ਉਠਾਏਗਾ, ਉਹ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਏਗਾ, ਉਹਨੂੰ ਡਟ ਕੇ ਉਹਦਾ ਵਿਰੋਧ ਜਿਹੜਾ ਵੀ
ਮਨੋਰੰਜਨ ਕਾਲੀਆ ਨੇ
ਸ਼ੀਤਲ ਜੀ, ਕੁਐਸਚਨ ਲੈ ਲਓ, ਕੁਐਸਚਨ ਲੈ ਲਓ।
ਜਿਹੜਾ ਵੀ ਉਠਾਏਗਾ।
ਇਸ ਤੋਂ ਪਹਿਲਾਂ ਵੀ,
ਸ਼ੀਤਲ ਜੀ,
ਇਸ ਤੋਂ ਪਹਿਲਾਂ ਵੀ ਇੱਕ ਐਪਲੀਕੇਸ਼ਨ ਜੋ ਸੀਪੀ ਸਾਹਿਬ ਨੂੰ ਦੇ ਚੁੱਕੇ ਹੈ, ਮੁਲਾਕਾਤ ਹੋ ਚੁੱਕੀ ਹੈ।
ਜਾਗਰਣ ਦੇ ਇਸ਼ੂ ਤੇ ਸੰਬੰਧਿਤ ਗੱਲ ਕਰੀਏ।
ਜਾਗਰਣ ਦੇ ਸੰਬੰਧ ਦੇ ਵਿੱਚ ਇਸ ਤੋਂ ਪਹਿਲਾਂ ਵੀ ਸੀਪੀ ਸਾਹਿਬ ਨਾਲ ਮੀਟਿੰਗ ਹੋ ਚੁੱਕੀ ਹੈ, ਪ੍ਰਦੀਪ ਖੁੱਲਰ ਜੀ ਆਏ ਸੀਗੇ।
ਮੈਂ ਅੱਜ ਭਾਰਤੀ ਜਨਤਾ ਪਾਰਟੀ ਦੇ ਬੈਨਰ ਥੱਲੇ ਆਇਆ। ਹਿੰਦੂ ਸੰਗਠਨਾਂ ਨੇ ਵੀ ਆਵਾਜ਼ ਉਠਾਈ ਹੈ। ਇਸ ਜਲੰਧਰ ਸ਼ਹਿਰ ਦੇ ਇਸ ਜਾਗਰਣ ਦੇ ਉੱਤੇ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਹੜੇ ਸਰਕਾਰ ਦੇ ਲੋਕ ਰੋਕ ਰਹੇ ਆ, ਅੱਜ ਉਹਨਾਂ ਨੂੰ ਜਵਾਬ ਦੇਣ ਦੇ ਲਈ ਆਇਆ।
ਹੁਣ ਕਿੰਨੇ ਦਿਨ ਦਾ ਸਮਾਂ ਮੰਗਿਆ ਗਿਆ?
ਅੱਜ ਦਾ, ਅੱਜ ਦਾ, ਅੱਜ ਦਾ।
ਖੁੱਲਰ ਸਾਹਿਬ।
ਆਪਾਂ ਇਹਨੂੰ ਕਰਾਂਗੇ।
Bureau report, On Point.